Ludhiana forty eight news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਘੰਟਾ ਘਰ ਚੌਂਕ ਦੇ ਵਿੱਚ, ਜਿੱਥੇ ਕਿ ਦੇਖਣ ਨੂੰ ਮਿਲ ਰਿਹਾ ਕਿ ਅੱਜ ਪੰਜਾਬ ਬੰਦ, ਉਸ ਕਾਲ ਨੂੰ ਲੈ ਕੇ ਜੋ ਪੰਜਾਬ ਨੂੰ ਬੰਦ ਕੀਤਾ ਗਿਆ, ਇੱਥੇ ਬਹੁਤ ਵੱਡਾ ਧਰਨਾ, ਜੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸ਼੍ਰੀ ਵਿਜੇ ਦਾਨਵ ਜੀ ਔਰ ਉਹਨਾਂ ਦੀ ਪੂਰੀ ਟੀਮ ਜੋ ਹੈ ਇੱਥੇ ਪਹੁੰਚੀ ਹੈ ਔਰ ਇੱਥੇ ਅ, ਪੰਜਾਬ ਬੰਦ ਦਾ ਜੋ ਕਾਲ ਦਿੱਤਾ ਗਿਆ, ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਕਿ ਇਸ ਪੰਜਾਬ ਨੂੰ ਬੰਦ ਲੈ ਕੇ ਜੋ ਪੁਲਿਸ ਪ੍ਰਸ਼ਾਸਨ ਵੀ ਆਪਣੀ ਡਿਊਟੀਆਂ ਤੇ ਲੱਗਿਆ ਹੋਇਆ ਹੈ ਔਰ ਜੋ ਕੁਝ ਵੀ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈ, ਇਹ ਸਾਰਾ ਪੰਜਾਬ ਜੋ ਹੈ ਬੰਦ ਕੀਤਾ ਗਿਆ। ਹਰ ਇੱਕ ਦੁਕਾਨਦਾਰ ਜੋ ਵੀ ਇਹ ਪੂਰੀ ਟੀਮ ਆਪਦਾ ਕੰਮ ਕਰ ਰਹੀ ਹੈ ਔਰ ਇਸ ਧਰਨੇ ਨੂੰ ਲੈ ਕੇ ਤੁਹਾਨੂੰ ਸਾਰੀਆਂ ਤਸਵੀਰਾਂ ਜੋ ਹੈ ਲਾਈਵ ਦਿਖਾਈਆਂ ਜਾ ਰਹੀਆਂ।
ਮੁੱਖ ਮੰਤਰੀ ਪੰਜਾਬ, ਤੁਸੀਂ ਬਸੰਤੀ ਰੰਗ ਦੀ ਦਸਤਾਰ ਸਜਾ ਕੇ ਗੁਰੂ ਨਾਨਕ ਜਾ ਰਹੇ ਹਾਂ, ਪੰਜਾਬ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਕਹਿਣ ਜਾ ਰਹੇ ਹਾਂ ਪੰਜਾਬ।
ਅੰਮ੍ਰਿਤਸਰ ਵਿੱਚ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਬੇਅਦਬੀ ਕੀਤਾ ਗਿਆ, ਖੰਡਿਤ ਕੀਤਾ ਗਿਆ, ਤੁਹਾਡਾ ਕੀ ਕਹਿਣਾ?
ਦੇਖੋ ਜੀ, ਇਹ ਦਿਨ ਕਿਉਂ ਚੁਣਿਆ ਗਿਆ? ਕਿਉਂਕਿ ਦੇਸ਼ ਦਾ ਗਣਤੰਤਰ ਦਿਵਸ ਸੀ। ਇਸ ਦਿਨ ਦੇਸ਼ ਦੇ ਕਾਨੂੰਨ ਲਾਗੂ ਹੋਇਆ ਸੀ ਤੇ ਭਾਰਤ ਦੇਸ਼ ਦੇ ਸਾਰੇ ਹੀ ਲੋਕ ਦੇਸ਼ ਦੇ ਕਾਨੂੰਨ ਨੂੰ ਮੰਨਦੇ ਆ। ਇਹ ਪੰਜਾਬ ਦੀ ਏਕਤਾ ਦੇ ਅਖੰਡਤਾ ਨੂੰ ਖਰਾਬ ਕਰਨ ਵਾਸਤੇ ਕੁਝ ਵਿਦੇਸ਼ੀ ਤਾਕਤਾਂ ਪਿਛਲੇ ਕਈ ਸਮੇਂ ਤੋਂ ਚੱਲ ਰਹੀਆਂ, ਜਿਹੜੀਆਂ ਪੰਜਾਬ ਨੂੰ ਵੱਖਰਾ ਕਰਨਾ ਚਾਹੁੰਦੀਆਂ ਦੇਸ਼ ਤੋਂ, ਉਹਨਾਂ ਦੀ ਇਹ ਸਾਜ਼ਿਸ਼ ਹੈ ਤੇ ਅਸੀਂ ਇਹ ਸਾਜ਼ਿਸ਼ ਦਾ ਜਿਹੜਾ ਮੂੰਹ ਤੋੜ ਜਵਾਬ ਦੇਵਾਂਗੇ। ਪੰਜਾਬ ਦਾ ਕੱਲਾ ਕੱਲਾ ਬੱਚਾ, ਕੱਲਾ ਦਲਿਤ ਸਮਾਜ ਹੀ ਨਹੀਂ, ਪੰਜਾਬ ਦਾ ਹਰ ਵਰਗ, ਹਰ ਜਾਤ ਧਰਮ ਦਾ ਬੰਦਾ, ਹਰ ਮਾਰਕੀਟ ਐਸੋਸੀਏਸ਼ਨ, ਹਰ ਜਥੇਬੰਦੀ ਸਾਡੇ ਨਾਲ ਆ ਤੇ ਉਹ ਇਸ ਬੰਦ ਦਾ, ਪੂਰੇ ਪੰਜਾਬ ਦੇ ਬੰਦ ਦਾ ਜਿਹੜਾ ਸਮਰਥਨ ਕਰ ਰਹੇ ਆ ਤੇ ਜਦ ਤੱਕ ਦੋਸ਼ੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸ ਐਕਟ ਦੇ ਤਹਿਤ ਨਹੀਂ ਜਾਂਦੇ, ਉਦੋਂ ਤੱਕ ਇਹ ਮੋਰਚਾ ਚੱਲਦਾ ਰਹੂਗਾ।
ਦੋਸ਼ੀ ਨੂੰ ਮੌਕੇ ਤੇ ਪਬਲਿਕ ਨੇ ਫੜ ਵੀ ਲਿਆ ਸੀ ਤੇ ਪਬਲਿਕ ਨੇ ਉਹਨੂੰ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਸੀ।
ਦੇਖੋ ਜੀ, ਸਾਰਾ ਕੁਝ ਕਰਨ ਤੋਂ ਬਾਅਦ ਉਹਨੂੰ ਫੜਿਆ ਗਿਆ। ਉਹਨੂੰ ਪੌੜੀ ਦੇਣ ਵਾਲੇ ਕੌਣ ਸੀ? ਉਹ ਜਿਹੜੀ ਪੌੜੀ ਆ, ਉਹ ਇੱਕ ਨਹੀਂ ਛੱਡੋ, ਪੰਜ ਬੰਦੇ ਵੀ ਨਹੀਂ ਚੱਕ ਸਕਦੇ। ਜਿਹੜਾ ਉੱਥੇ ਤੇਲ ਕਿੱਦਾਂ ਆਇਆ? ਉਹਦੀ ਚਾਰੇ ਪਾਸੇ ਉਹ ਵੀਡੀਓ ਬਣੀ ਆ। ਪੂਰਾ ਸਾਰਾ ਕੁਝ ਬਣਾਉਣ ਤੋਂ ਬਾਅਦ ਉਹਨੂੰ ਫੜਿਆ ਗਿਆ। ਉਸ ਤੋਂ ਪਹਿਲਾਂ ਉੱਥੇ ਦਾ ਨੇੜੇ ਤੇੜੇ ਦਾ ਪੁਲਿਸ ਪ੍ਰਸ਼ਾਸਨ ਕਿੱਥੇ ਸੀ? ਉਹਦੀ ਸਿਕਿਉਰਿਟੀ ਕਿੱਥੇ ਸੀ? ਇਹ ਸਾਰਾ ਸਾਜ਼ਿਸ਼ ਦਾ ਹਿੱਸਾ ਵਾ। ਸਾਰੇ ਦੋਸ਼ੀਆਂ ਦੇ ਚਿਹਰੇ ਉਜਾਗਰ ਹੋਣੇ ਚਾਹੀਦੇ, ਸਾਰਿਆਂ ਦੇ ਐਨਐਸ ਐਕਟ ਲਾ ਕੇ ਸਾਰੇ ਡਿਬਰੂਗੜ੍ਹ ਜੇਲ੍ਹ 'ਚ ਜਾਣੇ ਚਾਹੀਦੇ।
ਨਹੀਂ, ਕਹਿਣ ਦਾ ਮਤਲਬ ਪੰਜਾਬ ਸਰਕਾਰ ਦਾ ਵੀ ਇਹਦੇ ਵਿੱਚ ਹੱਥ ਆ।
ਨਹੀਂ, ਦੇਖੋ, ਇਹ 'ਚ ਮੈਂ ਸਰਕਾਰ ਦਾ ਦੋਸ਼ ਇੰਨਾ ਵਾ ਵੀ ਸਰਕਾਰ ਨੇ ਇਹ ਕੰਮ ਹੋਣ ਨਹੀਂ ਦੇਣਾ ਚਾਹੀਦਾ ਸੀ। ਇਹ ਇੱਥੇ ਦੀ ਏਜੰਸੀਆਂ ਦਾ ਫੇਲੀਅਰ ਆ ਤੇ ਜਿਹੜੀ ਵਿਦੇਸ਼ੀ ਏਜੰਸੀਆਂ ਜਿਨ੍ਹਾਂ ਨੇ ਕਰਵਾਇਆ, ਉਹ ਦੋਸ਼ੀ ਨੇ। ਇਹ ਦੋਨਾਂ ਦਾ ਹੀ ਹੱਥ ਆ।
ਇਹ ਜਿਹੜਾ ਪ੍ਰੋਟੈਸਟ ਕੱਲ੍ਹ ਤੱਕ ਰਹੇਗਾ, ਅਗਲੀ ਤੁਹਾਡੀ ਰਣਨੀਤੀ ਕੀ ਹੋਊਗੀ?
ਦੇਖੋ ਜੀ, ਜਦ ਤੱਕ ਉੱਥੇ ਐਨਐਸ ਐਕਟ ਨਹੀਂ ਲੱਗਦਾ, ਇੱਥੇ ਅਸੀਂ ਪੱਕਾ ਮੋਰਚਾ ਲਾਵਾਂਗੇ। ਇਹ ਜਦ ਤੱਕ ਸਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇੱਥੇ ਪੱਕਾ ਮੋਰਚਾ ਲੱਗੂਗਾ ਤੇ ਇਦਾਂ ਹੀ ਚੱਲਦਾ ਰਹੂਗਾ।
ਕਾਲ ਦਿੱਤੀ ਗਈ ਸੀ, ਕਿਸ ਤਰ੍ਹਾਂ ਦਾ ਮਾਹੌਲ ਹੈ ਲੁਧਿਆਣਾ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਇਹ ਕਾਲ ਕੱਲ ਸ਼ਾਮੀ ਜਿਹੜੀ ਸੰਵਿਧਾਨ ਬਚਾਓ ਮੋਰਚਾ ਹੈਗਾ, ਇਹਨਾਂ ਵੱਲੋਂ ਦਿੱਤੀ ਗਈ ਸੀ ਪੂਰੇ ਲੁਧਿਆਣਾ ਦੇ ਵਿੱਚ। ਇਹਨਾਂ ਨੂੰ ਜਦੋਂ ਕੱਲ ਇਹਨਾਂ ਨੇ ਵਪਾਰਕ ਜਥੇਬੰਦੀਆਂ ਨੇ ਜਿਹੜੀਆਂ ਲੁਧਿਆਣੇ ਦੀਆਂ ਨੇ ਤੇ ਦੁਕਾਨ ਸ਼ਾਪਕੀਪਰ ਐਸੋਸੀਏਸ਼ਨ ਨਾਲ ਰਾਬਤਾ ਕੀਤਾ ਤੇ ਉਹਨਾਂ ਨੇ ਬਿਲਫੁਲੀ ਸਾਰਿਆਂ ਨੇ ਬਾਜ਼ਾਰੇ ਆਪਣੀ ਮਰਜ਼ੀ ਨਾਲ ਬੰਦ ਕੀਤਾ ਜੀ।
ਤੇ ਸਰ, ਕਦ ਤੱਕ ਪ੍ਰੋਟੈਸਟ ਰਹੂਗਾ ਜੀ?
ਤੇ ਪ੍ਰੋਟੈਸਟ ਇਹਨਾਂ ਦਾ ਜਿਹੜਾ ਐਜ਼ ਪਲਾਨਡ ਹੈਗਾ, ਉਹ ਸ਼ਾਮੀ ਪੰਜ ਵਜੇ ਤੱਕ ਹੈਗਾ ਜੀ ਤੇ ਬਾਕੀ ਜੇ ਕੋਈ ਨਵੀਂ ਇਨਫੋਰਮੇਸ਼ਨ ਆਉਂਦੀ ਹੈ, ਤੁਹਾਨੂੰ ਪਹਿਲਾਂ ਸ਼ੇਅਰ ਹੋ ਜਾਣੀ ਹੈ ਜੀ। ਹਾਂਜੀ।
ਮਾਹੌਲ ਠੀਕ ਹੈ ਜੀ?
ਹਾਂ, ਬਿਲਕੁਲ ਸ਼ਾਂਤੀਪੂਰਨ ਹੈ ਜੀ।